ਇਹ ਹੈ ਕਿ ਜਿਹੜੀ ਆਉਣ ਵਾਲੀ 2024 ਦੀ ਲੜਾਈ ਹੈ, ਉਹਦੇ 'ਚ ਮੈਂ ਸਾਰੇ ਪੰਜਾਬ ਵਾਸੀਆਂ ਨੂੰ, ਮੁਲਕ ਵਾਸੀਆਂ ਨੂੰ ਇੱਕੋ ਅਪੀਲ ਕਰਨਾ ਚਾਹੁੰਦਾ ਕਿ ਜਿਹੜਾ ਸੰਵਿਧਾਨ ਡਾਕਟਰ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਨੇ ਸਿਰਜਿਆ, ਅਸੀਂ ਉਸ ਤੇ ਸਾਰੇ ਇਕੱਤਰ ਹੋ ਕੇ ਪਹਿਰਾ ਦਈਏ, ਕਿਉਂਕਿ ਜਿਹੜੇ ਬੁਨਿਆਦੀ ਅਖਤਿਆਰ ਨੇ, ਜਿਹੜੇ ਸੰਵਿਧਾਨ ਸਾਨੂੰ ਦਿੰਦਾ ਹੈਗਾ, ਜੇ ਉਹ ਅਖਤਿਆਰ ਨਾ ਬਚੇ ਤਾਂ ਜਿਹੜੀਆਂ ਬਾਕੀ ਗੱਲਾਂ ਨੇ ਉਹ ਬੜੀਆਂ ਫਿੱਕੀਆਂ ਪੈ ਜਾਂਦੀਆਂ।
ਇੱਕ ਸੀਤਾਰਾਮ ਯੇਚੁਰੀ ਜੀ ਨੇ ਕਿਹਾ ਵੀ ਜਿਹੜਾ ਇੱਕ ਸਰਕਾਰੀ ਸਮਾਗਮ ਹੋਣਾ ਚਾਹੀਦਾ, ਭਗਵਾਨ ਰਾਮ ਮੰਦਿਰ ਦਾ ਜਿਹੜਾ ਉਦਘਾਟਨ ਹੈ, ਵੀ ਇਹਦਾ ਸਿਆਸੀਕਰਨ ਕਰ ਰਹੀ ਭਾਜਪਾ। ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਭਗਵਾਨ ਰਾਮ ਜੀ ਸਭ ਦੇ ਔਰ ਭਗਵਾਨ ਰਾਮ ਦਾ ਅਗਰ ਮੰਦਿਰ ਅਯੋਧਿਆ ਵਿੱਚ ਬਣ ਰਿਹਾ ਹੈਗਾ, ਬਣਿਆ ਹੈਗਾ ਔਰ ਉਹਦਾ ਜਿਹੜਾ ਇਨੌਗਰੇਸ਼ਨ ਹੈ ਉਹ 22 ਜਨਵਰੀ ਨੂੰ ਹੋਣ ਜਾ ਰਿਹਾ ਹੈਗਾ, ਤੇ ਇਹ ਤਾਂ ਆਸਥਾ ਦੀ ਗੱਲ ਹੈਗੀ ਹੈ। ਜਿਹਦੀ ਜਿਹਦੀ ਸ਼੍ਰੀ ਰਾਮ ਭਗਵਾਨ 'ਚ ਆਸਥਾ ਹੈ, ਉਹਨਾਂ ਨੂੰ ਉਸ ਸਮਾਗਮ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਣਾ ਚਾਹੀਦਾ। ਸੈਣੀ, ਗੁਰਬੀਰ ਸਿੰਘ ਜੀ ਗੱਜਪੁਰ, ਪਵਨ ਜੀ ਦੀਵਾਨ ਔਰ ਬਾਕੀ ਸਾਡੇ ਸਾਰੇ ਸਾਥੀ ਇੱਥੇ ਜਿਹੜੀ 5 ਕਿਲੋਮੀਟਰ ਦੀ ਮੈਰਾਥਨ ਹੈ ਉਹਨੂੰ ਫਲੈਗ ਆਫ ਕਰਨ ਵਾਸਤੇ ਆਏ ਸੀ। ਅਸੀਂ ਸਾਰੇ ਡਾਕਟਰ ਅਛਰ ਸ਼ਰਮਾ ਜੀ ਨੂੰ, ਉਹਨਾਂ ਦੇ ਯੂਥ ਕਲੱਬ ਨੂੰ ਬਹੁਤ ਬਹੁਤ ਮੁਬਾਰਕਬਾਦ ਦੇਣਾ ਚਾਹੁੰਦੇ ਹਾਂ। ਉਹਨਾਂ ਨੇ ਸਾਨੂੰ ਹੁਕਮ ਕੀਤਾ ਸੀਗਾ ਕਿ ਨਗਰ ਦੀ, ਪਿੰਡ ਦੀ ਵਿਕਾਸ ਦੇ ਵਿੱਚ ਅਸੀਂ ਆਪਣਾ ਯੋਗਦਾਨ ਪਾਈਏ। ਅਸੀਂ ਆਪਣੇ ਅਖਤਿਆਰੀ ਕੋਟੇ ਚੋਂ 5 ਲੱਖ ਰੁਪਈਆ ਅਪਰ ਗੰਭੀਰਪੁਰ ਨੂੰ ਪਿੰਡ ਦੇ ਵਿਕਾਸ ਵਾਸਤੇ ਐਲਾਨ ਕੀਤਾ ਹੈ। ਬੁਨਿਆਦੀ ਗੱਲ ਇਹ ਹੈ ਕਿ ਜਿਹੜੀ ਆਉਣ ਵਾਲੀ 2024 ਦੀ ਲੜਾਈ ਹੈ, ਉਹਦੇ 'ਚ ਮੈਂ ਸਾਰੇ ਪੰਜਾਬ ਵਾਸੀਆਂ ਨੂੰ, ਮੁਲਕ ਵਾਸੀਆਂ ਨੂੰ ਇੱਕੋ ਅਪੀਲ ਕਰਨਾ ਚਾਹੁੰਦਾ ਕਿ ਜਿਹੜਾ ਸੰਵਿਧਾਨ ਡਾਕਟਰ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਨੇ ਸਿਰਜਿਆ, ਅਸੀਂ ਉਸ ਤੇ ਸਾਰੇ ਇਕੱਤਰ ਹੋ ਕੇ ਪਹਿਰਾ ਦਈਏ, ਕਿਉਂਕਿ ਜਿਹੜੇ ਬੁਨਿਆਦੀ ਅਖਤਿਆਰ ਨੇ, ਜਿਹੜੇ ਸੰਵਿਧਾਨ ਸਾਨੂੰ ਦਿੰਦਾ ਹੈਗਾ, ਜੇ ਉਹ ਅਖਤਿਆਰ ਨਾ ਬਚੇ ਤਾਂ ਜਿਹੜੀਆਂ ਬਾਕੀ ਗੱਲਾਂ ਨੇ ਉਹ ਬੜੀਆਂ ਫਿੱਕੀਆਂ ਪੈ ਜਾਂਦੀਆਂ।
ਇੱਕ ਸੀਤਾਰਾਮ ਯੇਚੁਰੀ ਜੀ ਨੇ ਕਿਹਾ ਵੀ ਜਿਹੜਾ ਇੱਕ ਸਰਕਾਰੀ ਸਮਾਗਮ ਹੋਣਾ ਚਾਹੀਦਾ, ਭਗਵਾਨ ਰਾਮ ਮੰਦਿਰ ਦਾ ਜਿਹੜਾ ਉਦਘਾਟਨ ਹੈ, ਵੀ ਇਹਦਾ ਸਿਆਸੀਕਰਨ ਕਰ ਰਹੀ ਭਾਜਪਾ। ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਭਗਵਾਨ ਰਾਮ ਜੀ ਸਭ ਦੇ ਔਰ ਭਗਵਾਨ ਰਾਮ ਦਾ ਅਗਰ ਮੰਦਿਰ ਅਯੋਧਿਆ ਵਿੱਚ ਬਣ ਰਿਹਾ ਹੈਗਾ, ਬਣਿਆ ਹੈਗਾ ਔਰ ਉਹਦਾ ਜਿਹੜਾ ਇਨੌਗਰੇਸ਼ਨ ਹੈ, ਉਹ 22 ਜਨਵਰੀ ਨੂੰ ਹੋਣ ਜਾ ਰਿਹਾ ਹੈਗਾ। ਤੇ ਇਹ ਤਾਂ ਆਸਥਾ ਦੀ ਗੱਲ ਹੈਗੀ ਹੈ। ਜਿਹਦੀ ਜਿਹਦੀ ਸ਼੍ਰੀ ਰਾਮ ਭਗਵਾਨ 'ਚ ਆਸਥਾ ਹੈ, ਉਹਨਾਂ ਨੂੰ ਉਸ ਸਮਾਗਮ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਣਾ ਚਾਹੀਦਾ।
ਜਿਹੜਾ ਆਯੋਜਨ ਕਰਾਇਆ, ਕੀ ਕਹਿਣਾ?
ਆਯੋਜਨ ਦੇਖੋ, ਹਰ ਸਾਲ ਵਾਂਗੂ ਪਿਛਲੇ ਸਾਲ ਵੀ ਕਰਾਇਆ ਸੀਗਾ, ਜਦੋਂ ਭਾਰਤ ਜੋੜੋ ਯਾਤਰਾ ਨਿਕਲੀ ਸੀਗੀ। ਅੱਜ ਐਤਕੀ ਹੁਣ ਨਿਆਇ ਯਾਤਰਾ ਨਿਕਲ ਰਹੀ ਹੈ। ਸੋ ਨੌਜਵਾਨਾਂ ਨੂੰ ਜਾਗਰੂਕ ਕਰਨਾ ਔਰ ਨੌਜਵਾਨਾਂ ਵਿੱਚ ਇਹ ਮੈਸੇਜ ਦੇਣਾ ਵੀ ਰਾਹੁਲ ਗਾਂਧੀ ਜਿਹੜਾ ਪੈਦਲ ਚੱਲਦੇ ਪਏ ਆ, ਜਿਹੜਾ ਰਾਹੁਲ ਗਾਂਧੀ ਜੀ ਹੁਣ ਫਿਰ ਯਾਤਰਾ ਕਰ ਰਹੇ ਆ, ਵੀ ਉਂ ਹੀ ਹਰ ਪਾਸੋਂ ਬੰਦੇ ਇਸ ਤਰੀਕੇ ਨਾਲ ਜੁੜਨ ਔਰ ਨੌਜਵਾਨਾਂ 'ਚ ਇੱਕ ਚੰਗਾ ਸੰਦੇਸ਼ ਜਾਵੇ, ਚੰਗਾ ਮੈਸੇਜ ਜਾਵੇ। ਦੇਖੋ, ਅਸੀਂ ਤਾਂ ਕਹਿੰਦੇ ਹਾਂ ਉੱਪਰੋਂ ਲੈ ਕੇ ਨੀਚੇ ਤੱਕ ਇਹਦਾ ਵਿਰੋਧ ਹੋਣਾ ਚਾਹੀਦਾ, ਚੰਗੀ ਤਰ੍ਹਾਂ ਵਿਰੋਧ ਹੋਣਾ ਚਾਹੀਦਾ। ਜਿਹੜੇ ਕੋਈ ਲੀਡਰ ਦੱਬੀ ਆਵਾਜ਼ 'ਚ ਗੱਲ ਕਰਦੇ ਇਹਨਾਂ ਦੇ ਹੱਕ ਵਿੱਚ, ਉਹਨਾਂ ਦਾ ਵੀ ਅਸੀਂ ਵਿਰੋਧ ਕਰਦੇ ਹਾਂ। ਟੋਟਲ ਇਹ ਪਾਰਟੀ ਆਮ ਆਦਮੀ ਜਿਹੜੇ ਸਾਡੇ ਮਤਲਬ ਲੋਕਾਂ ਦਾ ਘਾਣ ਕਰਦੀ ਪਈ ਆ, ਜਿਹੜੇ ਲੋਕਾਂ ਦੇ ਉੱਤੇ ਅਤਿਆਚਾਰ ਕਰਦੀ ਪਈ ਆ। ਇੱਥੇ ਗੰਭੀਰਪੁਰ ਵਾਲੇ ਸਾਹਮਣੇ ਇੱਥੇ ਧਰਨਾ ਲੱਗਾ ਹੋਇਆ, ਉਹ ਕੀ ਅਸੀਂ ਉਹ ਲੇਡੀ ਨੂੰ ਜਵਾਬ ਦੇਵਾਂਗੇ ਜਦੋਂ ਅਸੀਂ ਇਹਨਾਂ ਨਾਲ ਅਲਾਇੰਸ ਕਰ ਲਾਂਗੇ? ਕੀ ਉਹ 1158 ਪ੍ਰੋਫੈਸਰਾਂ ਨੂੰ ਜਵਾਬ ਦੇਵਾਂਗੇ ਜਦੋਂ ਅਲਾਇੰਸ ਕਰ ਲਾਂਗੇ? ਸੋ ਇਹਨਾਂ ਨਾਲ ਅਲਾਇੰਸ ਕਿਸੇ ਪੱਖੋਂ ਵੀ ਸਿਰੇ ਨਹੀਂ ਚੜ੍ਹ ਸਕਦਾ। ਜਿਹੜੇ ਵਰਕਰਾਂ ਤੇ ਸਾਡੇ ਤੇ ਪਰਚੇ ਕਰਾਏ ਜਾ ਰਹੇ ਆ, ਜਿਹੜੇ ਸਾਡੇ ਲੋਕਾਂ ਦੇ ਉੱਤੇ ਪਰਚੇ ਕਰਾਏ ਜਾ ਰਹੇ ਆ, ਅਸੀਂ ਕਿਵੇਂ ਉਹਨਾਂ ਨਾਲ ਜਾ ਕੇ ਸਾਂਝੇ ਕਰਾਂਗੇ? ਮੇਰੀ ਸਾਰੀ ਲੀਡਰਸ਼ਿਪ ਨੂੰ ਅਪੀਲ ਆ, ਸਾਰੀ ਲੀਡਰਸ਼ਿਪ ਇੱਕ ਸੁਰ ਵਿੱਚ ਆ। ਉੱਪਰ ਵਾਲੀ ਲੀਡਰਸ਼ਿਪ ਦੀ ਉਮੀਦ ਕਰਦੇ ਆ ਵੀ ਵੱਡੀ ਗੱਲ ਕਹਿ ਕੇ ਜਾਂ ਵੀ ਬਹੁਤ ਵੱਡਾ ਮਸਲਾ ਕਹਿ ਕੇ, ਦੇਸ਼ ਦੇ ਹਿੱਤ ਦੇ ਵਿੱਚ ਗੱਲ ਕਰਕੇ ਆ ਇਹਨਾਂ ਨੂੰ ਇਹੋ ਜਿਹਿਆਂ ਨੂੰ ਨਾਲ ਨਾ ਜੋੜ ਲਿਓ, ਕਿਉਂਕਿ ਇਹ ਨਾ ਇਹ ਅੱਜ ਦੇਸ਼ ਦੇ ਹਿੱਤ ਵਿੱਚ ਆ, ਨਾ ਇਹ ਕੱਲ੍ਹ ਦੇਸ਼ ਦੇ ਹਿੱਤ ਵਿੱਚ ਆ। ਕੇਜਰੀਵਾਲ ਜਿਹੜਾ ਇਮਾਨਦਾਰੀ ਦੀ ਗੱਲਾਂ ਕਰਦਾ ਸੀਗਾ, ਅੱਜ ਆਪ ਈਡੀ ਦੇ ਸਮਨਾਂ ਤੋਂ ਭੱਜਦਾ। ਇੱਥੇ ਜਦੋਂ ਸੁਖਪਾਲ ਖਹਿਰੇ ਨੂੰ ਅੰਦਰ ਦਿੰਦੇ ਆ, ਉਦੋਂ ਸਮਨ ਲੀਗਲ ਇਲੀਗਲ ਨਹੀਂ ਵੇਖਦਾ। ਜਦੋਂ ਆ ਆਪਣਾ ਕਹਿੰਦੇ ਤੁਹਾਡੇ ਵਾਲਾ ਇੱਥੋਂ ਦਾ ਮੰਤਰੀ ਆ ਜਿਹੜਾ ਹਰਜੋਤ ਬੈਂਸ, ਇਹਨੂੰ ਪੁੱਛ ਲਓ ਵੀ ਇਹ ਜਿੰਨਾ ਕਾਂਗਰਸ ਬਾਰੇ ਇਹ ਵਾਹੀਆਤ ਬੋਲਦੇ ਆ, ਇੰਨਾ ਤਾਂ ਕੋਈ ਵੀ ਨਹੀਂ ਬੋਲਦਾ। ਸੋ ਇਸ ਕਰਕੇ ਇਹੋ ਜਿਹੇ ਬੰਦਿਆਂ ਨਾਲ ਸਟੇਜਾਂ ਸਾਂਝੀਆਂ ਨਹੀਂ ਹੋ ਸਕਦੀਆਂ, ਅਲਾਇੰਸ ਹੋ ਹੀ ਨਹੀਂ ਸਕਦਾ।